ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਾਂ ਨੇਹਾ ਦੇ ਮਾਮਲੇ 'ਚ ਕੁਝ ਨਿਊ ਅਪਡੇਟਸ ਆਈਆਂ ਨੇ ਜੋ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੀ ਹਾਂ। ਨੇਹਾ ਦੇ ਪਰਿਵਾਰ ਨੇ ਕੁਝ ਅਜਿਹੀਆਂ ਗੱਲਾਂ ਦੱਸੀਆਂ ਨੇ ਕਿ ਜੋ ਸੁਣ ਕੇ ਕੰਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ ਕੀ ਇੱਦਾਂ ਦੇ ਲੋਕ ਵੀ ਦੁਨੀਆ ਤੇ ਹੈਗੇ ਨੇ। ਹਾਂਜੀ, ਤਾਂ ਸਹੁਰੇ ਪਰਿਵਾਰ ਦੇ ਖਿਲਾਫ ਕੁਝ ਅਜਿਹੀਆਂ ਗੱਲਾਂ ਸਾਹਮਣੇ ਆਈਆਂ ਨੇ। ਜਿੱਦਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਨੇਹਾ ਸੀ ਜੋ ਇੱਕ ਗੁਰਸਿੱਖੀ ਕੁੜੀ ਸੀਗੀ, ਗੁਰਸਿੱਖ ਕੁੜੀ ਸੀ ਜਿਹਦਾ ਅੰਮ੍ਰਿਤ ਜਿਹੜਾ ਸੀਗਾ ਛਕਿਆ ਹੋਇਆ ਸੀ, ਅੰਮ੍ਰਿਤਧਾਰੀ ਕੁੜੀ ਸੀ ਇੱਕ। ਤਾਂ ਉਸਦੇ ਪੰਜੇ ਕਕਾਰ ਜਿਹੜੇ ਸੀਗੇ ਲਵਾ ਦਿੱਤੇ ਗਏ ਸੀ। ਗੁਰਸਿੱਖ ਕੁੜੀ ਸੀ ਉਹ, ਤੇ ਉਸ ਤੋਂ ਮੀਟ, ਆਂਡੇ ਇੱਦਾਂ ਦੀਆਂ ਚੀਜ਼ਾਂ ਬਣਾਉਣ ਦੀ ਡਿਮਾਂਡ ਕੀਤੀ ਜਾਂਦੀ ਸੀ। ਉਸਨੂੰ ਜੇ ਉਹ ਮਨਾ ਕਰਦੀ ਸੀ ਤਾਂ ਉਹਨੂੰ ਕਿਚਨ ਦੇ ਵਿੱਚ ਹੀ ਬੰਦ ਕਰ ਦਿੱਤਾ ਜਾਂਦਾ ਸੀ, ਖਾਣ ਪੀਣ ਲਈ ਕੁਝ ਨਹੀਂ ਦਿੱਤਾ ਜਾਂਦਾ ਸੀ। ਹਰ ਨਿੱਕੀ ਨਿੱਕੀ ਗੱਲ ਦੇ ਉੱਪਰ ਉਹਦੇ ਉੱਪਰ ਹੱਥ ਚੁੱਕਿਆ ਜਾਂਦਾ ਸੀ। ਤਾਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਮੈਂ ਉਹਨਾਂ ਦੇ ਪਰਿਵਾਰ ਦੇ ਦੁਆਰਾ ਦੱਸੀਆਂ ਗਈਆਂ ਕੁਝ ਗੱਲਾਂ ਸਾਂਝੀਆਂ ਕਰਨ ਜਾ ਰਹੀ ਹਾਂ। ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਜ਼ਰੂਰ ਦੇਖਿਓ। ਤਾਂ ਆਪਾਂ ਸਾਰਿਆਂ ਨੂੰ ਪਤਾ, ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਪੰਜ ਮਹੀਨੇ ਹੀ ਹੋਏ ਸੀ ਵਿਆਹ ਨੂੰ। ਆਖਿਰ ਕਿਉਂ ਮਾਰਿਆ ਗਿਆ ਨੇਹਾ ਨੂੰ? ਆਖਿਰ ਕਿਉਂ ਉਹਦੇ ਉੱਪਰ ਇੰਨੇ ਜ਼ੁਲਮ ਕੀਤੇ ਗਏ? ਕੀ ਕੋਈ ਇੱਕ ਅੰਮ੍ਰਿਤਧਾਰੀ ਕੁੜੀ ਦੇ ਨਾਲ ਐਦਾਂ ਕਰ ਸਕਦਾ ਹੈ? ਹੈਵਾਨ ਹੀ ਸੀ ਉਹ। ਜੋ ਸਜ਼ਾ ਉਹਨਾਂ ਨੂੰ ਕਾਨੂੰਨੀ ਤੌਰ ਤੇ ਬਣਦੀ ਆ ਉਹ ਤਾਂ ਮਿਲਣੀ ਹੀ ਆ। ਇੱਦਾਂ ਦੇ ਇਨਸਾਨਾਂ ਨੂੰ ਵਾਹਿਗੁਰੂ ਆਪ ਆਪਣੇ ਹੱਥੀਂ ਸਜ਼ਾ ਦਿੰਦਾ ਹੈ, ਕਿਉਂਕਿ ਕਿਸੇ ਅੰਮ੍ਰਿਤਧਾਰੀ ਕੁੜੀ ਨੂੰ ਇਹ ਕਹਿ ਕੇ ਤੰਗ ਪਰੇਸ਼ਾਨ ਕਰਨਾ ਕਿ ਤੂੰ ਆਂਡੇ ਦੀ ਭੁਰਜੀ ਬਣਾ, ਤੂੰ ਮੀਟ ਬਣਾ, ਇਹ ਸਭ ਚੀਜ਼ਾਂ ਪਰਮਾਤਮਾ ਸਭ ਦੇਖਦਾ ਹੈ। ਤਾਂ ਉਹਦਾ ਜਿਹੜਾ ਹੈਗਾ ਅੰਮ੍ਰਿਤ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਦ ਕਿ ਉਹਨਾਂ ਨੂੰ ਪਤਾ ਸੀ ਕਿ ਅੰਮ੍ਰਿਤਧਾਰੀ ਇਨਸਾਨ ਇਹ ਸਭ ਚੀਜ਼ਾਂ ਨੂੰ ਹੱਥ ਨਹੀਂ ਲਗਾ ਸਕਦਾ। ਤਾਂ ਉਹਨਾਂ ਨੇ ਇਸ ਚੀਜ਼ਾਂ ਨੂੰ ਮਜ਼ਾਕ ਬਣਾ ਕੇ ਰੱਖ ਦਿੱਤਾ। ਤਾਂ ਪੇਕੇ ਪਰਿਵਾਰ ਵੱਲੋਂ, ਕੁੜੀ ਦੇ ਵੱਲੋਂ ਦੱਸਿਆ ਗਿਆ ਕਿ ਸਹੁਰੇ ਪਰਿਵਾਰ ਵੱਲੋਂ ਬੇਲ ਲੈਣ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਕੀਤੀ ਜਾ ਰਹੀ ਹੈ, ਜ਼ਮਾਨਤਾਂ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੇਲ੍ਹ ਵਿੱਚੋਂ ਬਾਹਰ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਜ਼ਮਾਨਤ ਮਿਲਣੀ ਚਾਹੀਦੀ ਹੈ? ਮੈਨੂੰ ਤਾਂ ਲੱਗਦਾ ਕਿ ਇਹੋ ਜਿਹੇ ਇਨਸਾਨਾਂ ਨੂੰ ਜੇਲ੍ਹ ਦੇ ਵਿੱਚ ਹੀ ਸੜ ਜਾਣਾ ਚਾਹੀਦਾ, ਉਹਨਾਂ ਦੀ ਜ਼ਮਾਨਤ ਨਹੀਂ ਲੱਗਣੀ ਚਾਹੀਦੀ। ਹਾਂਜੀ, ਤਾਂ ਉਸ ਨੇਹਾ ਨੂੰ ਪੰਜ ਮਹੀਨਿਆਂ ਦੇ ਵਿੱਚ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਗਿਆ, ਇਸ ਹਾਲਾਤਾਂ ਦੇ ਵਿੱਚ ਉਸ ਨੂੰ ਲੰਘਾਇਆ ਗਿਆ ਕਿ ਉਹਨੇ ਆਪਣੇ ਪਰਿਵਾਰ ਨੂੰ ਜੇ ਦੱਸ ਵੀ ਦਿੰਦੀ ਸੀ, ਪਰ ਫਿਰ ਵੀ ਉਸ ਕੁੜੀ ਦੇ ਵਿੱਚ ਇੰਨੀ ਕੁ ਹਿੰਮਤ ਸੀ, ਇੰਨਾ ਕੁ ਸਬਰ ਸੀ ਕਿ ਉਸਨੂੰ ਆਪਣੇ ਪਰਮਾਤਮਾ ਤੇ ਆਪਣੇ ਸੱਚੇ ਵਾਹਿਗੁਰੂ ਤੇ ਵਿਸ਼ਵਾਸ ਸੀ ਕਿ ਸ਼ਾਇਦ ਇਹ ਸੁਧਰ ਜਾਣ ਤੇ ਹੋਰਾਂ ਕੁੜੀਆਂ ਵਾਂਗ ਮੈਂ ਵੀ ਆਪਣੀ ਖੁਸ਼ਹਾਲ ਜ਼ਿੰਦਗੀ ਜੀ ਲਵਾਂ। ਕਿਉਂਕਿ ਵਿਆਹ ਨੂੰ ਲੈ ਕੇ ਇੱਕ ਹਰ ਕੁੜੀ ਦੇ ਨਿੱਕੇ ਨਿੱਕੇ ਸੁਪਨੇ ਹੁੰਦੇ ਨੇ, ਤਾਂ ਉਸ ਦੇ ਵੀ ਸੀ। ਜਦ ਕਿ ਆਪਾਂ ਵੀਡੀਓਜ਼ ਜਿਹੜੀਆਂ ਹੈਗੀਆਂ ਸਾਹਮਣੇ ਆ ਰਹੀਆਂ, ਉਹਨਾਂ ਦੇ ਵਿੱਚ ਦੇਖਿਆ ਕਿ ਉਹ ਹਲਦੀ ਦੀ ਸੈਰੇਮਨੀ ਤੇ ਕਿੰਨਾ ਖੁਸ਼ ਸੀ, ਉਹ ਵਿਆਹ ਵਾਲੇ ਦਿਨ ਕਿੰਨਾ ਖੁਸ਼ ਸੀ। ਹਰ ਕੁੜੀ ਨੂੰ ਚਾਅ ਹੁੰਦੇ ਨੇ ਕਿਉਂਕਿ ਇੱਕ ਉਹ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਰਹੀ ਹੁੰਦੀ ਹੈ।
ਪਰ ਉਹਨਾਂ ਨੇ ਜਿਹੜਾ ਹੈਗਾ ਜਿੰਨਾ ਕੁ ਦਾਜ ਨੇਹਾ ਦੇ ਪਰਿਵਾਰ ਨੇ ਦਿੱਤਾ ਸੀ, ਜੋ ਚੀਜ਼ਾਂ ਦਿੱਤੀਆਂ ਸੀ, ਉਹਨਾਂ ਨਾਲ ਉਹਨਾਂ ਦਾ ਢਿੱਡ ਨਹੀਂ ਭਰਿਆ। ਉਹ ਡਿਮਾਂਡ ਕਰ ਰਹੇ ਸੀ ਗੱਡੀ ਦੀ। ਜੀ ਤਾਂ ਨੇਹਾ ਦੇ ਪਰਿਵਾਰ ਨੇ ਦੱਸਿਆ ਕਿ ਗੱਡੀ ਦੀ, ਮਹਿੰਗੀ ਗੱਡੀ ਦੀ ਡਿਮਾਂਡ ਕੀਤੀ ਜਾ ਰਹੀ ਸੀ, ਜੋ ਉਹ ਹਜੇ ਨਹੀਂ ਪੂਰੀ ਕਰ ਸਕ ਰਹੇ ਸੀ, ਕਿਉਂਕਿ ਉਹਨਾਂ ਨੇ ਵਿਆਹ ਤੇ ਇੰਨਾ ਖਰਚਾ ਕਰ ਦਿੱਤਾ ਸੀ, ਹੋਰ ਸਮਾਨ ਇੰਨਾ ਦੇ ਦਿੱਤਾ ਸੀ ਕਿ ਗੱਡੀ ਉਹਨਾਂ ਤੋਂ ਹਲੇ ਨਹੀਂ ਦਿੱਤੀ ਜਾ ਰਹੀ ਸੀ। ਉਹਨਾਂ ਦੇ ਸਿਰ ਤੇ ਪਹਿਲਾਂ ਹੀ ਕਰਜ਼ਾ ਸੀ। ਤਾਂ ਉਹਨਾਂ ਨੇ ਮਨ੍ਹਾ ਨਹੀਂ ਕੀਤਾ ਸੀ, ਪਰ ਉਹ ਦੇ ਹੀ ਦਿੰਦੇ, ਲੇਕਿਨ ਇਹਨਾਂ ਤੋਂ ਸਬਰ ਨਹੀਂ ਹੋਇਆ। ਪੰਜ ਮਹੀਨਿਆਂ ਦੇ ਵਿੱਚ ਇਹਨਾਂ ਨੇ ਉਸ ਧੀ ਨੂੰ ਖਤਮ ਕਰ ਦਿੱਤਾ। ਤਲਾਕ ਦੇ ਦਿੰਦੇ, ਨਹੀਂ ਰੱਖਣੀ ਸੀ, ਡਾਈਵੋਰਸ ਦੇ ਦਿੰਦੇ, ਹੋਰ ਕਈ ਤਰੀਕੇ ਨੇ, ਉਸ ਨੂੰ ਨਾ ਰੱਖਦੇ ਘਰ ਵਿੱਚ, ਪਰ ਕਿਸੇ ਦੀ ਧੀ ਪੰਜ ਮਹੀਨਿਆਂ ਦੇ ਵਿੱਚ ਵਿੱਚ ਖਤਮ ਕਰ ਦੇਣਾ, ਇਹ ਕੋਈ ਇਨਸਾਨੀਅਤ ਨਹੀਂ ਹੈ। ਤਾਂ ਕਾਨੂੰਨ ਦੀ ਜਿਹੜੀ ਬਣਦੀ ਕਾਰਵਾਈ ਆ, ਕਾਨੂੰਨ ਕਰੂਗਾ, ਲੇਕਿਨ ਇੱਕ ਅੰਮ੍ਰਿਤਧਾਰੀ ਕੁੜੀ ਦੇ ਨਾਲ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਵਿਹਾਰ, ਬਿਹੇਵ ਕਹਿ ਸਕਦੇ ਹਾਂ ਆਪਾਂ ਕਰਨਾ, ਇਹ ਪਰਮਾਤਮਾ ਖੁਦ ਉਹਨਾਂ ਨੂੰ ਇਸ ਚੀਜ਼ ਦੀ ਸਜ਼ਾ ਦੇਊਗਾ, ਕਿਉਂਕਿ ਰੱਬ ਵੀ ਗਵਾਹ ਇਹਨਾਂ ਚੀਜ਼ਾਂ ਦਾ ਕਿ ਇਹ ਜਿਹੜਾ ਦਾਜ ਦਾ ਕੋਹੜ ਆ ਨਾ, ਇਹ ਖਤਮ ਹੋਣਾ ਬਹੁਤ ਜ਼ਰੂਰੀ ਹੈ। ਨਹੀਂ ਤਾਂ ਇੱਦਾਂ ਪਤਾ ਨਹੀਂ ਹੋਰ ਕਿੰਨੀਆਂ ਕੁ ਨੇਹਾ ਦੇ ਨਾਲ, ਨੇਹਾ ਦੇ ਸਹੁਰੇ ਪਰਿਵਾਰ ਵਾਂਗੂ ਇੱਦਾਂ ਕੁੜੀਆਂ ਦੇ ਨਾਲ ਹੁੰਦਾ ਰਹੂਗਾ। ਤਾਂ ਆਪਣੇ ਪਰਿਵਾਰ ਨੂੰ ਜਦੋਂ ਉਹ ਸੱਚ ਦੱਸਦੀ ਸੀ ਤਾਂ ਉਸਦੇ ਪਰਿਵਾਰ ਦਾ ਇਹ ਕਹਿਣਾ ਸੀ ਕਿ ਅਸੀਂ ਉਸਨੂੰ ਕਿਹਾ ਸੀ ਕਿ ਤੂੰ ਇੱਥੇ ਆ ਜਾ, ਤੂੰ ਇੱਥੇ ਨਾ ਰਹਿ, ਤੂੰ ਆਪਣੇ ਘਰ ਵਿੱਚ ਆ ਜਾ ਵਾਪਸ, ਆਪਾਂ ਤੈਨੂੰ ਇੱਥੇ ਵਾਪਸ ਨਹੀਂ ਭੇਜਣਾ। ਪਰ ਉਸ ਦੇ ਵਿੱਚ ਹਿੰਮਤ ਸੀ, ਉਸ ਦੇ ਵਿੱਚ ਸਬਰ ਸੀ। ਉਹਨੂੰ ਲੱਗਦਾ ਸੀ ਕਿ ਜਿੱਦਾਂ ਹੋਰ ਕੁੜੀਆਂ ਆਪਣੇ ਹਸਬੈਂਡ ਦੇ ਨਾਲ ਖੁਸ਼ਹਾਲ ਜ਼ਿੰਦਗੀ ਜੀਂਦੀਆਂ ਨੇ, ਵੀਡੀਓਜ਼ ਫੋਟੋਜ਼ ਸ਼ੇਅਰ ਕਰਦੀਆਂ ਨੇ, ਮੈਂ ਵੀ ਕਰਾਂਗੀ। ਜੀ ਬਿਲਕੁਲ, ਆਪਾਂ ਇੱਕ ਵੀਡੀਓ ਦੇਖੀ ਸੀ ਜਿਸ ਦੇ ਵਿੱਚ ਉਹਨੇ ਦੱਸਿਆ ਕਿ ਉਹਦੀ ਇੰਸਟਾਗ੍ਰਾਮ ਤੇ ਆਈਡੀ ਨਹੀਂ ਸੀ, ਪਰ ਵਿਆਹ ਹੋਣ ਤੋਂ ਬਾਅਦ ਉਸ ਕੁੜੀ ਨੇ, ਨੇਹਾ ਨੇ ਆਪਣੇ ਘਰ ਵਾਲੇ ਦੇ ਨਾਮ ਦੇ ਨਾਲ ਜੋੜ ਕੇ ਇੱਕ ਇੰਸਟਾ ਤੇ ਆਈਡੀ ਬਣਾਈ, ਜਿਸ ਵਿੱਚ ਉਹਨੇ ਆਪਣੀਆਂ ਕੁਝ ਤਸਵੀਰਾਂ, ਕੁਝ ਵੀਡੀਓਜ਼ ਜਿਹੜੀਆਂ ਸੀਗੀਆਂ ਉਹ ਸ਼ੇਅਰ ਕੀਤੀਆਂ ਸੀ। ਕੀ ਪਤਾ ਸੀ ਉਸ ਕੁੜੀ ਨੂੰ ਕਿ ਜਿਹੜੀ ਕੁੜੀ ਇੰਨਾ ਖੁਸ਼ ਹੋ ਰਹੀ ਆ ਹਲਦੀ ਸੈਰੀਮਨੀ ਤੇ, ਮੈਰਿਜ ਵਾਲੇ ਦਿਨ, ਮੈਰਿਜ ਫੰਕਸ਼ਨਸ ਤੇ, ਜਿੱਦੇ ਉਹ ਸਲੂਨ ਦੇ ਵਿੱਚ ਤਿਆਰ ਹੋਣਗੇ, ਕਿ ਉਹ ਆਪਣੀ ਮੌਤ ਵੱਲ ਕਦਮ ਵਧਾ ਰਹੀ ਹੈ। ਹਾਂਜੀ, ਮੈਂ ਤਾਂ ਇਸ ਨੂੰ ਇਹੀ ਚੀਜ਼ ਕਹਾਂਗੀ ਕਿ ਕੁਛ ਨਹੀਂ ਪਤਾ ਹਨਾ ਅੱਜ ਕੀ ਆ ਤੇ ਕੱਲ੍ਹ ਕੀ ਆ। ਉਸ ਵਿਚਾਰੀ ਨੂੰ ਨਾ ਉਹਦੇ ਘਰਦਿਆਂ ਨੂੰ ਪਤਾ ਸੀ ਵੀ ਅੱਜ ਅਸੀਂ ਆਪਣੀ ਧੀ ਨੂੰ ਵਿਦਾ ਕਰ ਰਹੇ ਹਾਂ ਤੇ ਪਤਾ ਨਹੀਂ ਚਾਰ ਪੰਜ ਮਹੀਨਿਆਂ ਦੇ ਵਿੱਚ ਵਿੱਚ ਇਸ ਧੀ ਨੂੰ ਅਸੀਂ ਕਿਸ ਹਾਲਤ ਦੇ ਵਿੱਚ ਲੈ ਕੇ ਆਉਣਾ। ਰਸੋਈ ਦੇ ਵਿੱਚ ਘੰਟਾ ਘੰਟੇ, ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਬੰਦ ਕਰਕੇ ਰੱਖ ਦਿੱਤਾ ਜਾਂਦਾ ਸੀ। ਹਰ ਨਿੱਕੀ ਮੋਟੀ ਗੱਲ ਤੇ ਉਹਦੇ ਉੱਤੇ ਹੱਥ ਚੁੱਕਿਆ ਜਾਂਦਾ ਸੀ। ਘਰ ਵਾਲਾ ਵਿਆਹ ਤੋਂ ਬਾਅਦ ਡਿਊਟੀ ਚਲਾ ਗਿਆ ਸੀ ਤੇ ਦਸ ਦਿਨ ਵਾਸਤੇ ਜਦੋਂ ਛੁੱਟੀ ਆਇਆ ਸੀ, ਬਹੁਤ ਖੁਸ਼ ਸੀ ਨੇਹਾ ਕਿ ਮੇਰੇ ਘਰ ਵਾਲਾ ਛੁੱਟੀ ਆ ਰਿਹਾ। ਆਪਣੀ ਜ਼ਿੰਦਗੀ ਨੂੰ ਵਧੀਆ ਜਿਉਣਾ ਚਾਹੁੰਦੀ ਸੀ। ਉਸਨੂੰ ਇਹ ਸੀ ਵੀ ਸ਼ਾਇਦ ਮੇਰੇ ਘਰ ਵਾਲਾ ਮੇਰੇ ਨਾਲ ਸਹੀ ਰਹੂਗਾ, ਪਰ ਘਰ ਵਾਲਾ ਜਿਹੜਾ ਸੀ ਆਉਣ ਸਾਰ ਉਹਦੀ ਜ਼ਿੰਦਗੀ ਨੂੰ ਜਿਹੜਾ ਹੈਗਾ ਘਰ ਵਾਲੇ ਨੇ ਆਪਦੇ ਪਰਿਵਾਰ ਦੇ ਨਾਲ ਰਲ ਕੇ ਖਤਮ ਕਰ ਦਿੱਤਾ। ਹਾਂਜੀ, ਪਰਿਵਾਰ ਵੱਲੋਂ ਦੱਸਿਆ ਜਾ ਰਿਹਾ, ਉਸਦੇ ਪਿਤਾ ਵੱਲੋਂ, ਕਿ ਉਸਦੇ ਬਾਹਾਂ ਤੇ, ਉਸਦੀਆਂ ਬਾਹਾਂ ਤੇ, ਉਸਦੇ ਮੋਢਿਆਂ ਤੇ ਨਿਸ਼ਾਨ ਸੀ, ਤਾਂ ਜਿਸ ਤੋਂ ਸਾਫ਼ ਪਤਾ ਲੱਗਦਾ ਕਿ ਉਸਨੂੰ ਜਕੜ ਕੇ ਰੱਖਿਆ ਗਿਆ, ਉਸਨੂੰ ਪਕੜ ਕੇ ਫਿਰ ਉਸਦੇ ਮੂੰਹ ਦੇ ਅੰਦਰ ਧੱਕੇ ਦੇ ਨਾਲ ਜਿਹੜਾ ਹੈਗਾ ਜ਼ਹਿਰ ਦਿੱਤਾ ਗਿਆ। ਹਸਪੀਟਲ 'ਚ ਐਡਮਿਟ ਨਹੀਂ ਕਰਵਾਇਆ ਗਿਆ, ਉਸਨੂੰ ਤੰਗ ਪਰੇਸ਼ਾਨ ਕੀਤਾ ਗਿਆ, ਖਾਣ ਪੀਣ ਵੱਲੋਂ ਰੋਕਿਆ ਜਾਂਦਾ ਸੀ, ਗੱਡੀ ਦੀ ਡਿਮਾਂਡ ਕੀਤੀ ਜਾਂਦੀ ਸੀ, ਹਰ ਚੀਜ਼ ਤੇ ਹਰ ਚੀਜ਼ ਤੇ ਤਾਨੇ ਮਿਹਣੇ ਦਿੱਤੇ ਜਾਂਦੇ ਸੀ, ਹਰ ਚੀਜ਼ ਤੇ ਹੱਥ ਚੱਕਿਆ ਜਾਂਦਾ ਸੀ, ਹਰ ਚੀਜ਼ ਤੇ ਗਾਲੀ ਗਲੋਚ ਕੀਤਾ ਜਾਂਦਾ ਸੀ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਕਾਨੂੰਨ ਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ। ਤਾਂ ਸੁਣਨ 'ਚ ਆ ਰਿਹਾ ਕਿ ਜਿਹੜੀ ਮਹਿਲਾ ਮੰਡਲ ਦੇ ਚੇਅਰਮੈਨ ਨੇ, ਪਰਸਨ ਨੇ, ਹਨਾ, ਵੂਮਨ ਸੈੱਲ ਦੇ, ਤਾਂ ਉਹਨਾਂ ਵੱਲੋਂ ਸਪੈਸ਼ਲ ਕਾਰਵਾਈ ਕੀਤੀ ਜਾ ਰਹੀ ਹੈ, ਸਪੈਸ਼ਲ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਤਾਂ ਕਿ ਜੋ ਵੀ ਵਿਰੋਧੀ ਨੇ, ਸੁਣਨ ਚ ਆ ਰਿਹਾ ਕਿ ਤਾਇਆ ਜੀ ਵੀ ਨਾਲ ਸੀ ਉਸ ਮੁੰਡੇ ਦਾ, ਫੌਜੀ ਦਾ, ਮਤਲਬ ਨੇਹਾ ਦਾ ਤਾਇਆ ਸਹੁਰਾ ਵੀ ਇਨਵੋਲਵ ਸੀ ਇਸ ਮਾਮਲੇ ਦੇ ਵਿੱਚ, ਤਾਂ ਕੋਈ ਵੀ ਦੋਸ਼ੀ ਜਿਹੜਾ ਹੈਗਾ ਇਸ ਮਾਮਲੇ ਦੇ ਵਿੱਚੋਂ ਬਚ ਨਾ ਸਕੇ, ਪੂਰੀ ਬਣਦੀ ਕਾਰਵਾਈ ਹਰ ਦੋਸ਼ੀ ਦੇ ਉੱਪਰ ਕੀਤੀ ਜਾਵੇ। ਤਾਂ ਇਹੀ ਕਹਿਣਾ ਚਾਹੁੰਦੀ ਹਾਂ ਮੈਂ ਕਿ ਧੀ ਨੂੰ ਵਿਆਹੁਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਦੇਖ ਲਿਆ ਕਰੋ ਕਿ ਇਨਸਾਨ ਕਿੱਦਾਂ ਦਾ। ਘਰ-ਬਾਰ ਜਿਹੜੇ ਹੈਗੇ ਆ ਮਿਹਨਤ ਦੇ ਨਾਲ ਬਣ ਜਾਂਦੇ ਨੇ, ਪੈਸਾ ਜਿਹੜਾ ਹੈਗਾ ਹੱਥਾਂ ਦੀ ਮੈਲ ਹੁੰਦਾ, ਮਿਹਨਤ ਦੇ ਨਾਲ ਕਮਾਇਆ ਜਾ ਸਕਦਾ ਹੈ। ਰੋਟੀਆਂ ਜਿੱਥੇ ਦੋ ਖਾਣੀਆਂ, ਇੱਕ ਧੀ ਇੱਕ ਰੋਟੀ ਖਾ ਕੇ ਸਬਰ ਕਰ ਲੂ, ਪਰ ਉਸ ਧੀ ਦਾ ਖੁਸ਼ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਦੇਖਿਆ ਕਰੋ ਕਿ ਤੁਹਾਡੀ ਧੀ ਖੁਸ਼ ਕਿੱਥੇ ਹੈ, ਤੁਹਾਡੀ ਧੀ ਖੁਸ਼ ਰਹੂਗੀ, ਕਿਉਂਕਿ ਮੇਰੇ ਹਿਸਾਬ ਨਾਲ ਗਰੀਬ ਘਰ ਦੇ ਵਿੱਚ ਜ਼ਿੰਦਗੀ ਕੱਟਣੀ ਸੌਖੀ ਆ, ਪਰ ਇੱਕ ਘਟੀਆ ਇਨਸਾਨ ਦੇ ਨਾਲ ਹਰ ਟਾਈਮ ਗਾਲੀ ਗਲੋਚ ਸੁਣ ਕੇ, ਹਰ ਟਾਈਮ ਚਪੇੜਾਂ ਆ ਸਹਿ ਕੇ, ਹਰ ਟਾਈਮ ਤਾਨੇ ਮਿਹਣੇ ਸਹਿ ਕੇ ਇੱਦਾਂ ਜ਼ਿੰਦਗੀ ਜਿਉਣੀ ਬਹੁਤ ਔਖੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇਹੀ ਗੱਲ ਕਰਨਾ ਚਾਹੁੰਦੀ ਸੀ। ਜੇ ਤੁਹਾਨੂੰ ਵੀਡੀਓ ਮੇਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you.
ਉਹਨਾਂ ਨੇ ਜਾ ਕੇ ਜਦੋਂ ਦੇਖਿਆ ਕੁੜੀ ਦੇ ਕਮਰੇ 'ਚ ਬੈੱਡ ਸ਼ੀਟ ਉਹਨਾਂ ਨੇ ਵਿਛਾਈ ਸੀ, ਉਸ ਉੱਤੇ ਕੁੜੀ ਪਈ ਸੀ, ਲੈਟਰਨ ਬਾਥਰੂਮ ਉਹਨੇ ਕੀਤਾ ਸੀ, ਜੋ ਕਿ ਤੁਸੀਂ ਦੇਖੀ ਹੋਣੀ ਵੀਡੀਓ ਜੋ ਬਣੀ ਹੈ। ਪਰਮਾਰ ਜਿਹੜਾ ਉੱਤੇ ਉਹਨੇ ਡਾਕਟਰਾਂ ਨੇ ਕਿਹਾ ਵੀ ਜੇ ਦਸ ਮਿੰਟ ਲੇਟ ਹੋ ਜਾਂਦੇ ਤਾਂ ਕੁੜੀ ਖਤਮ ਸੀ। ਉਹਨਾਂ ਨੇ ਮਤਲਬ ਡੇਢ ਬੋਤਲ ਹੈ ਜਿਹੜੀ ਜ਼ਹਿਰ ਦੀ ਕੱਢੀ। ਤੇ ਹੁਣ ਮੇਰੇ ਇੱਕੋ ਹੀ ਬੱਚਾ।
ਸਮਝ ਸਕਦੇ ਹਾਂ ਜੀ, ਤੁਹਾਡਾ ਦੁੱਖ ਸਮਝ ਸਕਦੇ ਹਾਂ। ਉਸ ਹਾਲਤ 'ਚ ਨਹੀਂ ਹੁੰਦਾ ਪਰਿਵਾਰ।
ਮੈਂ ਬਹੁਤ ਮਜਬੂਰ ਹੋ ਕੇ ਸ਼ਾਦੀ ਕੀਤੀ ਦੋਨਾਂ ਬੱਚਿਆਂ ਦੀ। ਇੱਕ ਮਹੀਨੇ 'ਚ ਮੈਂ ਗਰੀਬ ਬੰਦੇ ਨੇ ਦੋ ਦੋ ਬੱਚਿਆਂ ਦੀ ਸ਼ਾਦੀ ਕੀਤੀ ਇੱਕ ਮਹੀਨੇ ਦੇ ਟਾਈਮ 'ਚ। ਇਹ ਬੜੀ ਸ਼ਰਮਨਾਕ ਗੱਲ ਹੈ ਜਿਸ ਤੋਂ ਸਾਨੂੰ ਆਉਂਦਾ ਵੀ ਸਾਡੀ ਕੁੜੀ ਜਿਹੜੀ ਜ਼ਹਿਰ ਖਾਧਾ ਨਹੀਂ, ਖਿਲਾਇਆ ਗਿਆ ਹੈ।
ਕੋਈ ਵੀ ਉਹਦੇ ਕੋਲ ਹੈ ਤਾਂ ਜਿੱਦਾਂ ਕਿ ਤੜਫ ਤੜਫ ਕੇ ਨਾ ਉਹ ਇਸ ਤਰ੍ਹਾਂ ਬੇਹੋਸ਼ ਵਾਂਗੂ ਗਿਰੀ ਵੀ ਤੀ। ਵੀ ਨਾ ਨੇਹਾ ਫੋਨ ਚੱਕਦੀ, ਨਾ ਨੇਹਾ ਫੋਨ ਕਰਦੀ। ਉਹ ਕਹਿੰਦਾ ਕੋਈ ਨਹੀਂ, ਮੈਂ ਗੱਲ ਕਰੂੰਗਾ। ਬਸ ਉਹਨੇ ਦੂਏ ਦਿਨ ਇਹ ਗੱਲ ਕਰਤੀ।